ਲਓ ਜੀ, ਦਾਲ ਬਣਾਉਣ ਦਾ ਨਵਾਂ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਬਿਨਾਂ ਸਿਲੰਡਰ ਗੈਸ ਤੋਂ ਤੇ ਬਿਨਾਂ ਹੀ ਅੱਗ ਤੋਂ। ਆ ਦੇਖ ਸਕਦੇ ਹੋ ਤੁਸੀਂ, ਦਾਲ ਬਣ ਕੇ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ, ਹਨਾ। ਤੇ ਜੀ ਪਹਿਲੀ ਟਿਪਸ ਦੇਖ ਲੈਂਦੇ ਆਪਣੇ ਪਾ ਚੋਪਰ ਹੁੰਦਾ, ਮਿਕਸੀ ਜਾਰ ਹੁੰਦੇ ਜਾਂ ਹੋਰ ਕੋਈ ਭਾਂਡੇ ਹੁੰਦੇ ਜਿਹੜੇ ਆਪਾਂ ਧੋ ਕੇ ਰੱਖ ਦਿੰਦੇ ਮਸਾਲਾ ਪੀਸਣ ਵਾਸਤੇ, ਕੋਈ ਚੀਜ਼ ਬਣਾਉਣ ਵਾਸਤੇ, ਹਨਾ, ਸਾਨੂੰ ਇਹ ਸੁੱਕੇ ਚਾਹੀਦੇ ਆ। ਤੇ ਇੱਥੇ ਆਪਾਂ ਕੀ ਕਰਨਾ, ਇੱਥੇ ਚੁੰਡੀਆਂ ਪਈਆਂ ਦੇਖ ਸਕਦੇ ਤੁਸੀਂ, ਤਿੰਨ ਚੁੰਡੀਆਂ ਲਈਆਂ ਆਪਾਂ, ਮਿਕਸੀ ਜਾਰ ਜਾਂ ਚੋਪਰ ਦੇ ਉੱਤੇ ਇਸ ਤਰ੍ਹਾਂ ਲਗਾ ਦੇਣੇ ਤਾਂ ਕਿ ਜਲਦੀ ਸੁੱਕ ਜਾਵੇ, ਪਾਣੀ ਵਗੈਰਾ ਜਿੰਨਾ ਵੀ ਇਹਨਾਂ ਦਾ ਹੋਣਾ ਨਾ ਭਾਂਡੇ ਵਿੱਚ ਉਹ ਨਿਕਲ ਜਾਵੇ, ਹਨਾ। ਤੇ ਬਹੁਤ ਵਧੀਆ ਸਿੰਪਲ ਟਿਪਸ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਘਰਾਂ ਕੋਲ ਨਾ ਇੱਦਾਂ ਦੇ ਢੱਕਣ ਸਾਰੇ ਆਪਾਂ ਹੁੰਦੇ ਆ, ਜਿਹੜੇ ਡੱਬਿਆਂ ਦੇ ਵਿਹਲੇ ਢੱਕਣ ਹੁੰਦੇ, ਡੱਬੇ ਟੁੱਟ ਜਾਂਦੇ ਹਨਾ, ਜਾਂ ਪਲਾਸਟਿਕ ਦੇ ਡੱਬੇ ਢੱਕਣ ਪਏ ਹੁੰਦੇ ਆ ਹਨਾ, ਬੇਕਾਰ ਹੁੰਦੇ, ਇਹਨਾਂ ਨੂੰ ਬੇਕਾਰ ਸਮਝ ਕੇ ਸੁੱਟਣ ਦੀ ਗਲਤੀ ਆਪਾਂ ਕਰ ਲੈਂਦੇ ਆ। ਬਟ ਇੱਕ ਕਮਾਲ ਦੀ ਚੀਜ਼ ਤੁਹਾਨੂੰ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਢੱਕਣ ਸੀਗਾ ਟੁੱਟਿਆ ਸੀਗਾ, ਇਹਦੀ ਤੁਸੀਂ ਦੋ ਤਿੰਨ ਚੀਜ਼ਾਂ ਵੀ ਬਣਾ ਸਕਦੇ, ਇੱਕ ਹੀ ਢੱਕਣ ਦੀਆਂ ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਲੋ ਜੀ, ਆਪਾਂ ਇੱਥੇ ਕੀ ਕਰਨਾ, ਨੀਲੇ ਢੱਕਣ ਨੂੰ ਨਾ ਜਿਹੜਾ ਟੁੱਟਿਆ ਹੋਇਆ ਸੀਗਾ, ਕਰ ਦੇਣਾ ਆਪਾਂ ਸਾਈਡਾਂ ਤੇ ਇਹਨੂੰ ਕੱਟ ਕਰ ਲੈਣਾ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਪਰ ਉਹ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਿਊ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਦਿਆ ਕਰੋ ਵੀ ਕਿ ਤੁਹਾਨੂੰ ਟਿਪਸ ਕਿੱਦਾਂ ਦੇ ਲੱਗਿਆ। ਲੋ ਜੀ, ਆਪਾਂ ਇਹਨੂੰ ਢੱਕਣ ਨੂੰ ਕੱਟ ਕਰ ਲਿਆ ਤੇ ਜਿਹੜੀ ਸਾਈਡ ਦਾ ਤੁਸੀਂ ਦੇਖ ਸਕਦੇ ਵਿੱਚ ਦਾ ਹਿੱਸਾ, ਆਪਾਂ ਇਹਨੂੰ ਵੀ ਹਾਫ ਕੱਟ ਕਰ ਲੈਣਾ ਹੈ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਉਹ ਦੇਖੋ, ਸਾਡੇ ਘਰਾਂ ਦੇ ਜਿਹੜੇ ਦਰਵਾਜ਼ੇ ਹੁੰਦੇ ਤੁਸੀਂ ਦੇਖ ਸਕਦੇ ਹੋ, ਸਟੋਪਰ ਵਗੈਰਾ ਨਹੀਂ ਲੱਗਿਆ ਤੇ ਰੁਕਦਾ ਨਹੀਂ ਦਰਵਾਜ਼ਾ, ਨਾਲ ਹੀ ਬੰਦ ਹੋ ਜਾਂਦਾ। ਸਿੰਪਲ ਜਿਹਾ ਤਰੀਕਾ, ਜਿਹੜਾ ਆਪਾਂ ਢੱਕਣ ਦਾ ਸਟੈਂਡ ਬਣਾਇਆ ਨਾ, ਇਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਲਗਾ ਦੇਣਾ ਤੇ ਉਹ ਸਟੈਂਡ ਜਿਹਾ ਇਹਦੇ ਨਾਲ ਢੱਕਣ ਨਾਲ ਢੱਕਣ ਨਾਲ ਦਰਵਾਜ਼ਾ ਬਿਲਕੁਲ ਐਨ ਇਹਨਾਂ ਟਾਈਟ ਕਰ ਦੇਣਾ ਹੈ ਤੇ ਦਰਵਾਜ਼ਾ ਖੁੱਲ੍ਹਣਾ ਨਹੀਂ ਹੈਗਾ। ਭਿੱਤ ਜਿਹਨੂੰ ਆਪਾਂ ਆਪਾਂ ਸਾਡੇ ਵੱਲ ਤਾਂ ਭਿੱਤ ਬੋਲਦੇ ਆ ਪੰਜਾਬੀ ਦੇ ਵਿੱਚ। ਆਹ ਦੇਖ ਸਕਦੇ ਤੁਸੀਂ, ਇਹਦੇ ਦੋ ਤਿੰਨ ਹਾਫ ਉਹਨੂੰ ਢੱਕਣ ਦੇ ਬਣਾ ਬਣਾ ਸਕਦੇ ਹੋ ਤੁਸੀਂ, ਤਾਂ ਕਿ ਪੈਰਾਂ 'ਚ ਨਾ ਵੱਜੇ। ਲਓ ਜੀ, ਅਗਲੀ ਟਿਪਸ ਹੈਗੀ ਜਿਹੜੀ ਕੌਫੀ ਲਵਰ ਹੈ ਨਾ ਉਹਨਾਂ ਵਾਸਤੇ ਹੈ। ਆਪਣੀ ਨਾ ਕੌਫੀ ਘਰਾਂ ਦੇ ਵਿੱਚ ਨਾ ਪਈ ਪਈ ਖਰਾਬ ਹੋ ਜਾਂਦੀ, ਸਿੱਲੀ ਹੋਣੀ ਸਟਾਰਟ ਹੋ ਜਾਂਦੀ ਹੈ, ਹੈ ਨਾ। ਆਹ ਦੇਖ ਸਕਦੇ ਤੁਸੀਂ, ਜਦੋਂ ਬਾਹਰੋਂ ਸਿੱਲੀ ਹੁੰਦੀ ਹੈ ਨਾ, ਜਿਹੜਾ ਇਹਦਾ ਪਾਣੀ ਹੁੰਦਾ ਨਾ, ਫਿਰ ਅੰਦਰਲੀ ਜਿਹੜੀ ਕੌਫੀ ਹੁੰਦੀ ਉਹਨੂੰ ਵੀ ਸਿੱਲੀ ਕਰ ਦਿੰਦਾ ਹੈ ਨਾ। ਤੇ ਆਪਾਂ ਇੱਥੇ ਕੀ ਕਰਨਾ, ਚਾਵਲਾਂ ਦੇ ਥੋੜ੍ਹੇ ਜਿਹੇ ਦਾਣੇ ਲੈ ਲੈਣੇ ਆ, ਉਹ ਇਹਦੇ ਵਿੱਚ ਐਡ ਕਰ ਦੇਣੇ ਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੇ। ਕਦੀ ਵੀ ਕੌਫੀ ਤੁਹਾਡੀ ਸਿੱਲੀ ਨਹੀਂ ਹੋਣੀ ਹੈਗੀ, ਜਿੰਨੇ ਮਰਜ਼ੀ ਚਿਰ ਤੱਕ ਤੁਸੀਂ ਰੱਖ ਛੱਡਿਓ। ਜੇਕਰ ਤੁਹਾਡੇ ਪਾਸ ਨਹੀਂ ਚਾਵਲਾਂ ਦੇ ਦਾਣੇ ਤਾਂ ਤੁਸੀਂ ਟਿਸ਼ੂ ਪੇਪਰ ਵੀ ਇੱਕ ਲਗਾ ਸਕਦੇ ਹੋ ਢੱਕਣ ਦੇ ਉੱਤੇ, ਤਾਂ ਵੀ ਕੌਫੀ ਸਹੀ ਰਹਿਣੀ ਹੈ। ਚਲਿਏ ਜੀ, ਅਗਲੀ ਟੇਬਲ ਚੱਲਦੇ। ਇੱਕ ਮੇਰੇ ਕੋਲ ਇੱਦਾਂ ਦੀ ਬੋਤਲ ਕੱਟੀ ਪਈ ਹੈ, ਇੱਕ ਇਹ ਵਾਲੀ ਬੋਤਲ ਹੈ। ਉਹ ਬੋਤਲ ਨੂੰ ਆਪਾਂ ਬੈਕ ਸਾਈਡ ਤੋਂ ਕੱਟਿਆ ਸੀ, ਇਹਨੂੰ ਆ ਫਰੰਟ ਤੋਂ ਆਪਾਂ ਬੋਤਲ ਨੂੰ ਕੱਟ ਲੈਣਾ ਹੈ ਤੇ ਨਾਲੇ ਅੱਗੇ ਤੇ ਬੋਤਲ ਨੂੰ ਕੱਟ ਲੈਣਾ। ਤੁਹਾਡੇ ਸਾਹਮਣੇ ਆ ਦੇਖ ਸਕਦੇ, ਸਾਈਡ ਤੇ ਇੱਕ ਬੰਨੇ ਆਪਾਂ ਬੋਤਲ ਕੱਟ ਲਈ ਹੈ। ਆਪਣੇ ਨਾ ਬਟਰ ਪੇਪਰ ਹੁੰਦਾ ਰੋਟੀ ਲਪੇਟਣ ਵਾਲਾ, ਜਿਹੜਾ ਇੱਧਰ ਉੱਧਰ ਡਿੱਗਦਾ ਰਹਿੰਦਾ ਹੈ ਨਾ, ਆਪਾਂ ਇਹਨੂੰ ਪੇਪਰ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਤੇ ਬਹੁਤ ਹੀ ਆਸਾਨੀ ਨਾਲ ਜਿਹੜਾ ਬਟਰ ਪੇਪਰ ਹੁੰਦਾ ਬਹੁਤ ਔਖੇ ਢੰਗ ਨਾਲ ਹੈ ਨਾ ਕੱਟ ਹੁੰਦਾ ਤੇ ਇਹ ਨਾਲ ਆਸਾਨੀ ਨਾਲ ਕੱਟ ਹੋ ਜਾਣਾ। ਅਗਰ ਤੁਸੀਂ ਚਾਹੁੰਦੇ ਹੋ ਕਿ ਇਹਨੂੰ ਢੱਕਣਾ, ਜਿਹੜੀ ਪਹਿਲਾਂ ਦੀ ਬੋਤਲ ਹੈ ਨਾ, ਉਹ ਆਪਾਂ ਇਹਦੇ ਤੇ ਉੱਤੇ ਇਸ ਤਰ੍ਹਾਂ ਦੇ ਦੇਣੀ ਹੈ, ਹੈ ਨਾ, ਢੱਕ ਦੇਣਾ, ਕਵਰ ਕਰ ਦੇਣੀ ਹੈ। ਦੂਜੀ ਇਹ ਹੈ ਕਿ ਇਹਦੇ ਇੱਧਰ ਮੈਂ ਹੁੱਕ ਕੀਤੀ ਹੋਈ ਇਹਨੂੰ ਹੈਂਗ ਕਰਨ ਵਾਸਤੇ ਤੇ ਕਿੱਲ ਤੇ ਆਪਾਂ ਇਸ ਤਰ੍ਹਾਂ ਲਗਾ ਦੇਣੇ, ਇਹ ਸੇਫ ਰਹੂਗਾ ਕੋਕਰੋਚ ਵਗੈਰਾ ਤੋਂ ਵੀ, ਹੈ ਨਾ। ਲਓ ਜੀ, ਆਹ ਵਾਲੀ ਟਿਪ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖਾਸ ਹੈ। ਦਾਲਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤਿੰਨ ਚਾਰ ਪਾਣੀ ਦੇ ਵਿੱਚ। ਹੁਣ ਆਪਾਂ ਜਿਹੜਾ ਗਰਮ ਰੋਟੀ ਵਾਲਾ ਡੱਬਾ ਹੁੰਦਾ ਜਾਂ ਸਬਜ਼ੀ ਵਾਲਾ ਡੱਬਾ ਹੁੰਦਾ, ਉਹਦੇ ਵਿੱਚ ਪਾ ਲੈਣੀ ਹੈ।
ਦਾਲ ਤੇ ਆਪਾਂ ਉਬਲਦਾ ਗਰਮ ਪਾਣੀ ਇਹਦੇ ਵਿੱਚ ਪਾ ਦੇਣਾ। ਮਸਾਲੇ ਵਗੈਰਾ ਤੁਸੀਂ ਜਿੰਨੇ ਐਡ ਕਰਨੇ ਤੁਸੀਂ ਕਰ ਸਕਦੇ ਹੋ। ਤੇ ਆਪਾਂ ਇਹਨੂੰ ਦੋ ਕੁ ਘੰਟਿਆਂ ਵਾਸਤੇ ਇਹਦਾ ਢੱਕਣ ਲਗਾ ਕੇ ਨਾ ਇਹਨੂੰ ਰੱਖ ਦੇਣਾ ਹੈ, ਤਾਂ ਕਿ ਜਿਹੜੀ ਆਪਾਂ ਇਹਦੇ ਵਿੱਚ ਦਾਲ ਪਾਈ ਹੈ ਨਾ, ਉਹ ਅੱਧੀ ਕੱਚੀ ਹੋ ਜਾਊਗੀ। ਅੱਧੀ ਕੱਚੀ ਹੋਣ ਤੋਂ ਬਾਅਦ ਤੁਸੀਂ ਉਹਦੇ ਬਾਅਦ ਸਬਜ਼ੀ ਬਣਾਓਗੇ, ਦਾਲ ਬਣਾਓਗੇ ਨਾ, ਉਹ ਥੋੜ੍ਹੀ ਦਾਲ ਬਹੁਤ ਜਲਦੀ ਬਣ ਜਾਣੀ ਹੈ। ਕੁੱਕਰ ਦੀ ਇਹਦਾ ਜਿੱਥੇ ਤਿੰਨ ਚਾਰ ਸੀਟੀਆਂ ਲੱਗਦੀ, ਉਹ ਇੱਕ ਸੀਟੀ ਨਾਲ ਤੁਹਾਡੀ ਦਾਲ ਬਣ ਕੇ ਤਿਆਰ ਹੋ ਜਾਣੀ ਹੈ ਅਤੇ ਗੈਸ ਦੀ ਵੀ ਕਿੰਨੀ ਜ਼ਿਆਦਾ ਬੱਚਤ ਹੋਣੀ ਹੈ, ਹੈ ਨਾ। ਜੇ ਆਪਾਂ ਕਹਿ ਦਈਏ ਵੀ ਬਿਨਾਂ ਗੈਸ ਤੋਂ, ਬਿਨਾਂ ਅੱਗ ਤੋਂ ਤੁਹਾਨੂੰ ਦਾਲ ਬਣਾ ਦਿੰਦੇ ਆ, ਉਹ ਤਾਂ ਬਿਲਕੁਲ ਪੋਸੀਬਲ ਨਹੀਂ ਹੈਗਾ। ਅਤੇ ਤੁਸੀਂ ਦੇਖ ਸਕਦੇ ਜਿਹੜੀ ਦਾਲ ਹੈ ਉਹ ਅੱਧ ਕੱਚੀ ਹੋ ਗਈ ਹੈ ਅਤੇ ਜਿਹੜੇ ਡਾਈਟ ਵਗੈਰਾ ਕਰਦੇ ਉਹਨਾਂ ਵਾਸਤੇ ਤਾਂ ਇਹ ਬੈਸਟ ਤਰੀਕਾ ਹੈ। ਸਾਡੇ ਭਾਈ ਇੱਦਾਂ ਦੀਆਂ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਜਿੱਦਾਂ ਆਪਣੀ ਹੈ ਨਾ ਹੋ ਗਿਆ ਗੋਲਡਨ ਦੀ ਚੈਨ ਹੋ ਗਈ ਜਾਂ ਪੰਜੇਬਾਂ ਹੋ ਗਈ ਹੈ ਨਾ, ਇਹਨਾਂ ਨੂੰ ਇੱਕ ਥਾਂ ਸਾਂਭ ਕੇ ਰੱਖਣਾ ਬੜਾ ਔਖਾ ਹੋ ਜਾਂਦਾ। ਆਰਟੀਫਿਸ਼ਲ ਚੈਨ ਆ ਵੈਸੇ, ਮੈਂ ਤੁਹਾਨੂੰ ਦੱਸ ਦੇਵਾਂ, ਆਪਾਂ ਇਹਨਾਂ ਨੂੰ ਸਾਂਭਣ ਦਾ ਬਹੁਤ ਵਧੀਆ ਤਰੀਕਾ ਹੈ। ਇੱਥੇ ਆਪਾਂ ਹੇਅਰ ਪਿਨ ਹੁੰਦੀ ਆ, ਸੂਈ ਜਿਹਨੂੰ ਕਹਿੰਦੇ, ਉਹ ਲੈਣੇ, ਉਹਦੇ ਵਿੱਚ ਆਪਾਂ ਜਿੰਨਾ ਵੀ ਹੈਗਾ ਇਹ ਸਾਰਾ ਸਮਾਨ ਪਾ ਦੇਣਾ ਹੈ। ਅਤੇ ਯਕੀਨ ਮੰਨਿਓ ਇੰਨਾ ਵਧੀਆ, ਤੁਸੀਂ ਇੱਕ ਛੋਟੀ ਜਿਹੀ ਸੂਈ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਸਮਾਨ ਰੱਖ ਸਕਦੇ ਹੋ। ਜਿੱਦਾਂ ਆਪਾਂ ਹੁਣ ਇਹ ਸਾਰਾ ਸਮਾਨ ਪਾ ਲਿਆ ਨਾ, ਇਹਨੂੰ ਆਪਾਂ ਲੋਕ ਕਰ ਦੇਣਾ ਦੇਖੋ ਚੰਗੀ ਤਰ੍ਹਾਂ। ਤੇ ਜਿਹੜੀ ਚੈਨ ਹੈ ਆਪਾਂ ਉਹਨੂੰ ਵੀ ਇੱਦਾਂ ਹੈਂਗ ਕਰਕੇ ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸਮਾਨ ਰੱਖ ਸਕਦੇ ਹੋ। ਤੁਸੀਂ ਕਿਤੇ ਵੀ ਜਾ ਕੇ ਇਹਨੂੰ ਹੈਂਗ ਕਰ ਲਓ, ਸਮਾਨ ਤੁਹਾਡੇ ਬਿਲਕੁਲ ਸਾਹਮਣੇ ਮਿਲੂਗਾ। ਦੇਖੋ ਜੀ, ਮੈਂ ਕਿੱਲੀ ਦੇ ਉੱਤੇ ਹੈਂਗ ਕਰ ਦਿੱਤੇ ਪੂਰਾ ਸਮਾਨ, ਦੇਖੋ ਇੱਕ ਸੂਈ ਦੇ ਵਿੱਚ ਆਪਾਂ ਪਾ ਲਿਆ, ਹੈ ਨਾ। ਚਲੋ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਨਾ ਦੇਖ ਸਕਦੇ ਆਪਣੇ ਪਾ ਨਾ ਗੋਲਡ ਦੀ ਚੈਨ ਦੀ, ਜਦੋਂ ਵੀ ਆਪਾਂ ਹੁੱਕ ਵਗੈਰਾ ਲਗਾਉਂਦੇ ਆ, ਕਈ ਵੇਲੇ ਹੁੱਕ ਇਹਦੀ ਡਿੱਗ ਜਾਂਦੀ ਹੈ, ਨਾ, ਸਿਕਿਉਰ ਨਹੀਂ ਰਹਿੰਦੀ ਹੈਗੀ। ਤੇ ਸਿੰਪਲ ਜਿਹਾ ਤਰੀਕਾ ਦੱਸਾਂ, ਜਦੋਂ ਵੀ ਤੁਸੀਂ ਹੁੱਕ ਵਗੈਰਾ ਇਹਦੀ ਲਗਾ ਕੇ ਹਟਦੇ ਨਾ ਚੈਨ ਦੀ, ਤਾਂ ਆਪਾਂ ਕੀ ਕਰਨਾ ਤੇ ਨੇਲ ਪੇਂਟ ਐ ਨਾ ਚੰਗੀ ਤਰ੍ਹਾਂ ਲਗਾ ਦੇਣਾ ਇਹਦੇ ਉੱਤੇ। ਨੇਲ ਪੇਂਟ ਲਗਾਉਣ ਨਾਲ ਇਹ ਹੁੰਦਾ, ਜਦੋਂ ਇਹ ਸੁੱਕ ਜਾਣਾ, ਨੇਲ ਪੇਂਟ ਜਿਹਨੇ ਵੀ ਇਹਦੀ ਲੋਕ ਹੋਣਾ ਬਿਲਕੁਲ ਨਾਲ ਹੀ ਇਹਦੀ ਜੁੜ ਜਾਣੀ ਹੈ ਹੁੱਕ, ਤੁਸੀਂ ਦੇਖ ਸਕਦੇ ਹੋ। ਅਤੇ ਇਸ ਤਰ੍ਹਾਂ ਥੋੜ੍ਹੀ ਚੈਨੀ ਵਗੈਰਾ ਵੀ ਡਿੱਗਣ ਦਾ ਅਤੇ ਮਤਲਬ ਖੋਹਣ ਦਾ ਡਰ ਵੀ ਨਹੀਂ ਰਹਿਣਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ।